SR Government College for Women Amritsar ਦੀ 53ਵੀਂ ਕਨਵੋਕੇਸ਼ਨ ਪ੍ਰਿੰਸੀਪਲ ਪ੍ਰੋਫੈਸਰ ਡਾ. ਦਲਜੀਤ ਕੌਰ ਦੀ ਅਗਵਾਈ ਹੇਠ ਹੋਈ। ਇਸ ਮੌਕੇ retired lieutenant general doctor GS Cheema, vice chancellor, Maharaja Bhupinder Singh Punjabi sports university Patiala, ਮੁੱਖ ਮਹਿਮਾਨ ਵਜੋਂ ਪੁੱਜੇ ਅਤੇ ਕਾਲਜ ਦੇ ਪ੍ਰਿੰਸੀਪਲ, ਕੌਂਸਲ ਅਤੇ ਸਟਾਫ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਸਮਾਗਮ ਦੀ ਸ਼ੁਰੂਆਤ ਕਾਲਜ ਦੀਆਂ ਵਿਦਿਆਰਥਣਾਂ ਵੱਲੋਂ ਸ਼ਬਦ ਗਾਇਨ ਨਾਲ ਕੀਤੀ ਗਈ। ਪ੍ਰਿੰਸੀਪਲ ਪ੍ਰੋਫੈਸਰ ਡਾਕਟਰ ਦਲਜੀਤ ਕੌਰ ਨੇ ਕਾਲਜ ਦੀ ਸਾਲਾਨਾ ਰਿਪੋਰਟ ਪੇਸ਼ ਕਰਦਿਆਂ ਸੰਸਥਾ ਦੀਆਂ ਅਕਾਦਮਿਕ ਅਤੇ ਪਾਠਕ੍ਰਮ ਤੋਂ ਬਾਹਰਲੀਆਂ ਪ੍ਰਾਪਤੀਆਂ ਤੇ ਚਾਨਣਾ ਪਾਇਆ ਅਤੇ ਉਹਨਾਂ ਕਿਹਾ ਕਿ ਕਾਲਜ ਦੇ ਇਹਨਾਂ ਬਿਹਤਰ ਨਤੀਜਿਆਂ ਦਾ ਸਿਹਰਾ ਵਿਦਿਆਰਥੀਆਂ ਅਤੇ ਅਧਿਆਪਕਾਂ ਦੀ ਸਖਤ ਮਿਹਨਤ ਨੂੰ ਜਾਂਦਾ ਹੈ। ਇਸ ਮੌਕੇ ਉਹਨਾਂ ਡਿਗਰੀ ਪ੍ਰਾਪਤ ਕਰਨ ਵਾਲੀਆਂ ਵਿਦਿਆਰਥਣਾਂ ਨੂੰ ਵਧਾਈ ਦਿੱਤੀ ਅਤੇ ਉਹਨਾਂ ਦੇ ਸੁਨਹਿਰੀ ਭਵਿੱਖ ਦੀ ਕਾਮਨਾ ਕੀਤੀ। ਸਮਾਰੋਹ ਦੌਰਾਨ ਮੁੱਖ ਮਹਿਮਾਨ ਵੱਲੋਂ 2022-2023 ਸੈਸ਼ਨ ਵਿੱਚ ਵੱਖ-ਵੱਖ ਮਾਸਟਰ ਅਤੇ ਬੈਚਲਰ ਡਿਗਰੀ ਕੋਰਸ ਪਾਸ ਕਰਨ ਵਾਲੀਆਂ 494 ਤੋਂ ਵੱਧ ਵਿਦਿਆਰਥਣਾਂ ਨੂੰ ਡਿਗਰੀਆਂ ਪ੍ਰਦਾਨ ਕੀਤੀਆਂ ਗਈਆਂ ਅਤੇ ਉਹਨਾਂ ਸੰਬੋਧਨ ਕਰਦਿਆਂ ਡਿਗਰੀ ਪ੍ਰਾਪਤ ਕਰਨ ਵਾਲੀਆਂ ਵਿਦਿਆਰਥਣਾਂ ਨੂੰ ਵਧਾਈ ਦਿੱਤੀ ਅਤੇ ਕਿਹਾ ਕਿ ਇਹ ਵਿਦਿਆਰਥੀਆਂ ਲਈ ਬਹੁਤ ਵੱਡੀ ਪ੍ਰਾਪਤੀ ਹੈ ਅਤੇ ਉਹਨਾਂ ਕਿਹਾ ਕਿ ਵਿਦਿਆਰਥਣਾਂ ਨੂੰ ਜ਼ਿੰਦਗੀ ਦੀਆਂ ਚੁਣੌਤੀਆਂ ਨੂੰ ਹਿੰਮਤ, ਮਿਹਨਤ, ਲਗਨ, ਵਫਾਦਾਰੀ ਅਤੇ ਵਿਸ਼ਵਾਸ ਨਾਲ ਸਵੀਕਾਰ ਕਰਨਾ ਚਾਹੀਦਾ ਹੈ। ਉਹਨਾਂ ਕਿਹਾ ਕਿ ਨਵੀਂ ਤਕਨੀਕ ਕਾਰਨ ਭਾਰਤ ਵਿੱਚ ਨੌਜਵਾਨਾਂ ਨੂੰ ਅੱਗੇ ਵਧਣ ਦੇ ਮੌਕੇ ਮਿਲ ਰਹੇ ਹਨ। ਉਹਨਾਂ ਵਿਦਿਆਰਥਣਾਂ ਨੂੰ ਵੱਧ ਤੋਂ ਵੱਧ ਰੋਜ਼ਗਾਰ ਦੇ ਮੌਕੇ ਹਾਸਲ ਕਰਨ ਅਤੇ ਸਮਾਜ ਵਿੱਚ ਸਾਰਥਕ ਯੋਗਦਾਨ ਪਾਉਣ ਲਈ ਉੱਚ ਸਿੱਖਿਆ ਹਾਸਲ ਕਰਨ ਲਈ ਪ੍ਰੇਰਿਤ ਕੀਤਾ। ਇਸ ਮੌਕੇ ਕਾਲਜ ਦੇ ਮਿਊਜ਼ਿਕ ਅਤੇ ਡਾਂਸ ਡਿਪਾਰਟਮੈਂਟ ਦੀਆਂ ਵਿਦਿਆਰਥਣਾਂ ਵੱਲੋਂ ਸੱਭਿਆਚਾਰਕ ਪ੍ਰੋਗਰਾਮ ਪੇਸ਼ ਕੀਤਾ ਗਿਆ। ਇਸ ਮੌਕੇ ਕਾਲਜ ਵੱਲੋਂ ਮੁੱਖ ਮਹਿਮਾਨ ਨੂੰ ਸਨਮਾਨਿਤ ਕੀਤਾ ਗਿਆ।
ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ, ਸੰਦਲੀ ਸੰਦਲੀ ਨੈਣਾਂ ਵਿੱਚ ਤੇਰਾ ਨਾਮ ਵੇ ਮੁੰਡਿਆ। ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਣਾ ਰਹਿਣਾ ਸ਼ਹਿਰ, ਬਹੁਤਾ ਮੰਗਦੀ ਨਾ ਥੋੜ੍ਹਾ, ਲੈ ਦੇ ਝਾਂਜਰਾਂ ਦਾ ਜੋੜਾ। ਹਾਂ, ਮੇਰੇ ਸੁੰਨੇ ਸੁੰਨੇ ਪੈਰ, ਤੂੰ ਤਾਂ ਜਾਣਾ ਰਹਿਣਾ ਸ਼ਹਿਰ, ਬਹੁਤਾ ਮੰਗਦੀ ਨਾ ਥੋੜ੍ਹਾ, ਲੈ ਦੇ ਝਾਂਜਰਾਂ ਦਾ ਜੋੜਾ, ਜਿਹੜਾ ਵਿਕਦਾ ਬਾਜ਼ਾਰਾਂ ਵਿੱਚ ਆਮ ਵੇ ਮੁੰਡਿਆ। ਜਿਵੇਂ ਢੋਲਾ ਕੋਈ ਵਗਦਾ ਪਾਣੀ ਏ, ਸੱਜਣਾ ਤੋਂ ਵਾਰ ਦਈਏ ਜਿੰਦ ਉਂਝ ਵੀ ਤਾਂ ਜਾਣੀ ਏ, ਸੱਜਣਾ ਤੋਂ ਵਾਰ ਦਈਏ ਜਿੰਦ ਉਂਝ ਵੀ ਤਾਂ ਜਾਣੀ ਏ। ਜੀਵੇ ਢੋਲਾ ਮੇਰਾ ਜੀਵੇ ਢੋਲਾ, ਜੀਵੇ ਢੋਲਾ ਮੇਰਾ ਜੀਵੇ ਢੋਲਾ, ਸ਼ਾਲਾ ਮੇਰਾ ਜੀਵੇ ਢੋਲਾ, ਸ਼ਾਲਾ ਮੇਰਾ ਜੀਵੇ ਢੋਲਾ, ਕੋਈ ਚੋਲਾ ਮੈਂ ਸੀਵਾਂ, ਸ਼ਾਲਾ ਮੇਰਾ ਜੀਵੇ ਢੋਲਾ, ਕੋਈ ਚੋਲਾ ਮੈਂ ਹਾਂ, ਉਹ ਦੁਨੀਆ ਤੇ ਤੂੰ ਜੀਵੇਂ, ਤੇਰੀ ਆਸ ਤੇ ਮੈਂ ਜੀਵਾਂ। ਢੋਲਾ ਵਾਲੇ ਠਾਟ ਘੂਮਰ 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 ਘੂਮੇ, ਘੂਮਰ ਘੂਮਰ ਘੂਮੇ ਰੇ ਬਾਈ ਸਾ ਘੂਮਰ ਘੂਮੇ ਰੇ। ਹਰੀ ਸਾਰੀ ਕਾਇਆ ਬੋਲੇ, ਢੋਲਾ ਜੀ ਕੀ ਛਾਇਆ ਹੋਲੇ, ਮਨ ਕਾ ਘੂਮਰ ਜਬ ਵੀ ਡੋਲੇ, ਸੋਨੇ ਪਾਲੇ ਨੀਲਾ ਭਰ ਕੇ, ਢੋਲਾ ਵਾਲੇ ਠਾਟ ਘੂਮਰ।
ਸਭ ਤੋਂ ਪਹਿਲਾਂ ਜੀ ਮੈਂ ਕਾਲਜ ਦੇ ਪ੍ਰਿੰਸੀਪਲ, ਕਾਲਜ ਦੇ ਸਟਾਫ ਮੈਂਬਰਸ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ। ਉਹਨਾਂ ਨੇ ਬੱਚਿਆਂ ਨੂੰ ਡਿਗਰੀ ਲੈਣ ਦੇ ਕਾਬਿਲ ਬਣਾਇਆ ਹੈਗਾ। ਮੈਂ ਨਾਲ ਹੀ ਬੱਚਿਆਂ ਨੂੰ ਵੀ ਬਹੁਤ ਮੁਬਾਰਕਬਾਦ ਦਿੰਦਾ ਹਾਂ, ਜਿਨ੍ਹਾਂ ਬੱਚਿਆਂ ਨੇ ਅੱਜ ਡਿਗਰੀਆਂ ਹਾਸਲ ਕੀਤੀਆਂ ਨੇ। ਇਹ ਉਹਨਾਂ ਦੀ ਮਿਹਨਤ, ਉਹਨਾਂ ਦੀ ਲਗਨ ਔਰ ਉਹਨਾਂ ਦੇ ਇੱਕ ਤਰ੍ਹਾਂ ਦੀ ਫਰਮ ਕਮਿਟਮੈਂਟ ਲਈ ਜਿਹੜੀ ਉਹਨਾਂ ਨੇ 3 ਤੋਂ 5 ਸਾਲ ਪਿਛਲੇ ਸਾਲ ਪੜ੍ਹਾਈ ਕੀਤੀ ਹੈਗੀ ਆ, ਉਹਦਾ ਨਤੀਜਾ ਹੈ। ਔਰ ਮੈਂ ਉਹਨਾਂ ਨੂੰ ਅਗਲੇ ਆਪਣੇ ਪੜਾਅ ਲਈ, ਐਜੂਕੇਸ਼ਨ ਤੋਂ ਹੁਣ ਅੱਗੇ ਆਪਣੇ ਪ੍ਰੋਫੈਸ਼ਨਲ ਫੀਲਡ ਜਾਣ ਲਈ ਉਹਨਾਂ ਨੂੰ ਬਹੁਤ ਬਹੁਤ ਸ਼ੁਭਕਾਮਨਾਵਾਂ ਦਿੰਦਾ। ਜਿਵੇਂ ਜੀ ਅੱਜ ਕੱਲ੍ਹ ਦੇਖਿਆ ਜਾਵੇ, there is hardly any difference between the women and the men. It is an period of gender equality, and I would say the girls are outperforming the boys in most of the fields. A gender equality there, and as far as all the opportunities which are open to the men in the professional field, they are available to the women also. And the past precedent shows the girls are doing better than the boys, and I'm sure the students of this college, they would stand out very well in the professional field, and they will earn greater laurels for the college as the past alumni has done the college proud.
ਸਰੂਪ ਰਾਣੀ ਸਰਕਾਰੀ ਕਾਲਜ ਅੰਮ੍ਰਿਤਸਰ ਵਿਖੇ 53ਵੀਂ ਕਨਵੋਕੇਸ਼ਨ ਹੋਈ, ਜਿਸ ਵਿੱਚ ਚੀਫ ਗੈਸਟ ਮਾਨਯੋਗ ਲੈਫਟੀਨੈਂਟ ਜਨਰਲ ਜੇ.ਐਸ. ਚੀਮਾ ਜੀ, ਵਾਈਸ ਚਾਂਸਲਰ ਦਾ ਮਹਾਰਾਜਾ ਭੁਪਿੰਦਰ ਸਿੰਘ ਸਪੋਰਟਸ ਯੂਨੀਵਰਸਿਟੀ ਪਟਿਆਲਾ ਤੋਂ ਆਏ।
ਸਾਡੇ ਲਈ ਇਹ ਬੜੀ ਮਾਣ ਦੀ ਗੱਲ ਹੈ ਕਿ ਉਹਨਾਂ ਨੇ ਸਾਡੀ ਜਿਹੜੀ ਆ ਰਿਕੁਐਸਟ ਮੰਨ ਕੇ ਅਤੇ ਉਹਨਾਂ ਨੇ ਬੱਚਿਆਂ ਨੂੰ ਅਸੀਸਾਂ ਦੇਣ ਅਤੇ ਡਿਗਰੀਆਂ ਦੇਣ ਲਈ ਆਏ। ਜਦੋਂ ਕੋਈ ਵੀ ਬੱਚਾ ਇੱਕ ਮਹਾਨ ਸ਼ਖਸੀਅਤ ਕੋਲੋਂ ਡਿਗਰੀ ਪ੍ਰਾਪਤ ਕਰਦਾ ਹੈ, ਉਹ ਕਿਤੇ ਨਾ ਕਿਤੇ ਉਹਨਾਂ ਦੇ ਜ਼ਿੰਦਗੀ ਤੋਂ ਪ੍ਰੇਰਨਾ ਵੀ ਲੈ ਕੇ ਜਾਂਦਾ ਹੈ ਅਤੇ ਆਸ ਆ ਕਿ ਜਿਹੜੇ ਵੀ ਬੱਚਿਆਂ ਨੇ ਅੱਜ ਡਿਗਰੀਆਂ ਲਈਆਂ, ਉਹ ਉਹਨਾਂ ਦੀ ਸ਼ਖਸੀਅਤ ਤੋਂ ਸਿੱਖ ਕੇ ਉਹ ਆਪਣੀ ਜ਼ਿੰਦਗੀ ਵਿੱਚ ਬੁਲੰਦੀਆਂ 'ਤੇ ਜਾਣਗੇ। ਇੱਕ ਬੱਚੇ ਜਿਹੜੇ ਅੱਜ ਡਿਗਰੀ ਲਈ, ਉਹ ਸਾਰਿਆਂ ਨੇ ਆਪਣੀ ਬਹੁਤ ਮਿਹਨਤ ਕਰਕੇ ਡਿਗਰੀ ਲਈ ਅਤੇ ਉਸ ਤੋਂ ਬਾਅਦ ਅਸੀਂ ਉਮੀਦ ਕਰਦੇ ਹਾਂ ਕਿ ਇਸ ਕਾਲਜ ਵਿੱਚੋਂ ਜੋ ਉਹਨਾਂ ਨੇ ਸਿੱਖਿਆ, ਉਹ ਆਪਣੀ ਜ਼ਿੰਦਗੀ 'ਚ ਢਾਲਣਗੇ ਅਤੇ ਇਸ ਕਾਲਜ ਦਾ ਹੋਰ ਵੀ ਨਾਮ ਰੁਸ਼ਨਾਉਣਗੇ, ਹੋਰ ਬੁਲੰਦੀਆਂ 'ਤੇ ਜਾਣਗੇ। ਅਸੀਂ ਉਹਨਾਂ ਨੂੰ ਬਹੁਤ ਸਾਰੀ ਸਕਸੈਸ ਜਿਹੜੀ ਅਸੀਂ ਬਲੈਸ ਕਰਦੇ ਹਾਂ ਕਿ ਉਹ ਜਗ੍ਹਾ 'ਤੇ ਜਿੱਥੇ ਜਾਣਾ ਚਾਹਣ, ਉਹ ਆਪਣੀ ਗੋਲ ਨੂੰ ਅਚੀਵ ਕਰ ਸਕਣ।
ਅੱਜ 2022-23 ਦੀ ਸਾਲਾਨਾ ਕਨਵੋਕੇਸ਼ਨ ਹੋਈ, ਜਿਹਦੇ ਵਿੱਚ ਬਹੁਤ ਬੱਚਿਆਂ ਨੇ ਉਤਸ਼ਾਹ ਨਾਲ ਪਾਰਟੀਸਪੇਟ ਕੀਤਾ। ਇੱਕ ਵਾਰੀ ਤੇ ਸਵੇਰੇ ਡਰ ਲੱਗਿਆ ਕਿ ਮੀਂਹ ਆ ਗਿਆ, ਕਿਤੇ ਥੋੜ੍ਹੇ ਬੱਚੇ ਨਾ ਆ ਜਾਣ। ਬੱਚੇ ਹੁੰਮ ਹੁਮਾ ਕੇ ਸਾਰੇ ਹੀ ਪਹੁੰਚੇ। ਬਹੁਤ ਚੰਗਾ ਲੱਗਿਆ, ਰੌਣਕ ਲੱਗੀ ਸਾਡੇ ਕਾਲਜ 'ਚ। ਜਿੱਦਾਂ ਕਿ ਕਹਿੰਦੇ ਆ ਕਿ ਧੀਆਂ ਅਤੇ ਧਰੀਕਾਂ ਰੌਣਕ ਹੁੰਦੀਆਂ ਵਿਹੜੇ ਦੀ, ਅੱਜ ਧੀਆਂ ਆਈਆਂ, ਰੌਣਕਾਂ ਲੱਗੀਆਂ। ਪਰਮਾਤਮਾ ਇਹਨਾਂ ਨੂੰ ਉੱਚੀਆਂ ਬੁਲੰਦੀਆਂ ਬਖਸ਼ੇ, ਤਰੱਕੀਆਂ ਬਖਸ਼ੇ, ਕਾਮਯਾਬ ਹੋਣ, ਇਹੀ ਸਾਡੀ ਦੁਆ ਹੈ।
ਅੱਜ ਸਾਡੇ ਕਾਲਜ ਦੀ 53ਵੀਂ ਸਾਲਾਨਾ ਕਨਵੋਕੇਸ਼ਨ ਸੰਪੰਨ ਹੋਈ, ਜੋ ਕਿ ਇੱਕ ਬਹੁਤ ਹੀ ਖੁਸ਼ਨੁਮਾ ਮਾਹੌਲ ਦੇ ਵਿੱਚ ਸੰਪੰਨ ਹੋਈ। ਜਦੋਂ ਬੱਚੇ ਡਿਗਰੀ ਲੈਣ ਆ ਰਹੇ ਸੀ ਤਾਂ ਉਹਨਾਂ ਦੇ ਚਿਹਰੇ ਦੀ ਮੁਸਕਰਾਹਟ ਨੂੰ ਦੇਖ ਕੇ ਅੰਦਰੋਂ ਇੰਨਾ ਕੁ ਸਾਨੂੰ ਖੁਸ਼ੀ ਹੋ ਰਹੀ ਸੀ ਕਿ ਅੱਜ ਉਹਨਾਂ ਨੇ ਇੱਕ ਆਪਣੀ ਮੰਜ਼ਿਲ ਪੂਰੀ ਕਰ ਲਈ ਹੈ ਤੇ ਦੂਸਰੇ ਪੜਾਅ ਵੱਲ ਉਹ ਅੱਗੇ ਵਧ ਰਹੇ ਹਨ। ਉਹਨਾਂ ਦੀ ਅਗਲੀ ਜ਼ਿੰਦਗੀ ਲਈ, ਉਹਨਾਂ ਦੀ ਅਗਲੀ ਖੁਸ਼ਹਾਲੀ ਲਈ ਅਸੀਂ ਉਹਨਾਂ ਨੂੰ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਸ਼ੁਭ ਆਸ਼ੀਸ਼ ਦਿੰਦੇ ਹਾਂ ਕਿ ਉਹ ਇਸ ਤਰ੍ਹਾਂ ਹੀ ਅੱਗੇ ਵੱਧਦੇ ਜਾਣ ਤੇ ਹੋਰ ਵੀ ਡਿਗਰੀਆਂ ਜਿਹੜੀਆਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਉਹ ਪ੍ਰਾਪਤ ਕਰਨ।
ਅੱਜ ਕਾਲਜ ਦੇ ਵਿੱਚ 53rd convocation ਜਿਹੜੀ ਹੈ ਹੋਈ ਸੀ ਤੇ ਉਹਦੇ ਵਿੱਚ ਸਾਡੇ ਕੋਲ 480 ਬੱਚਿਆਂ ਨੇ ਡਿਗਰੀਆਂ ਲਈਆਂ ਨੇ। ਡਿਗਰੀ ਲੈਣ ਵਾਲੇ ਬੱਚਿਆਂ ਤੇ ਜਿਹੜੀ ਸਮਾਈਲ ਸੀ, ਉਹ ਦੇਖਣਯੋਗ ਸੀ। ਉਹ ਅੱਜ ਇਹੀ ਸੋਚ ਕੇ ਅੱਗੇ ਅਸੀਂ ਉਹਨਾਂ ਨੂੰ ਇਹੀ ਕਹਾਂਗੇ ਕਿ ਉਹ ਅੱਗੇ ਵਧਣ ਤੇ ਅੱਗੇ ਵੱਧ ਕੇ ਉੱਚੀਆਂ ਬੁਲੰਦੀਆਂ ਨੂੰ ਪ੍ਰਾਪਤ ਕਰਨ ਤੇ ਸਾਡੇ ਕਾਲਜ ਦਾ ਨਾਮ ਰੌਸ਼ਨ ਕਰਨ।
ਅੱਜ ਸਾਡੇ ਕਾਲਜ ਦੇ ਵਿੱਚ 53ਵੀਂ ਜਿਹੜੀ ਸੀਗੀ ਕਨਵੋਕੇਸ਼ਨ ਅੱਜ ਸੰਪੰਨ ਹੋਈ। ਬਹੁਤ ਹੀ ਵਧੀਆ, ਬੱਚੇ ਜਿਹੜੇ ਆ ਬਹੁਤ ਹੁੰਮ ਹੁਮਾ ਕੇ ਆਏ, ਬਹੁਤ ਖੁਸ਼ੀ ਦੇ ਵਿੱਚ ਉਹਨਾਂ ਨੇ ਆਪਣੀਆਂ ਡਿਗਰੀਆਂ ਜਿਹੜੀਆਂ ਹਾਸਲ ਕੀਤੀਆਂ ਔਰ ਮੈਂ ਉਹਨਾਂ ਦੇ ਫਰਦਰ, ਉਹਨਾਂ ਦੇ ਫਿਊਚਰ ਵਾਸਤੇ ਉਹਨਾਂ ਨੂੰ ਬਲੈਸਿੰਗਸ ਜਿਹੜੀਆਂ ਦਿੰਦੀ ਹਾਂ, ਅੱਗੇ ਆਪਣੇ ਜੀਵਨ ਦੇ ਵਿੱਚ ਵਧਣ ਔਰ ਹੋਰ ਤਰੱਕੀਆਂ ਕਰਨ।